ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ। ਆਪਣੇ ਕੋਲੇ ਅੱਜ ਇੱਕ ਵੈਗਨਾਰ ਗੱਡੀ ਆਈ ਹੈ ਜੀ, ਆਪਾਂ ਹੀ ਇਹ ਦਵਾਈ ਸੀਗੀ ਬਾਈਆਂ ਨੂੰ, ਤੇ ਇਹਦੇ ਵਿੱਚ ਅੱਜ ਆਪਾਂ Relay ਲਾਉਣੀ ਹੈ ਜੀ ਲਾਈਟਾਂ ਵਾਲੀ, ਜਿਹੜੀਆਂ ਕਿ ਕਈ ਵਾਰ ਪ੍ਰੋਬਲਮ ਹੁੰਦੀ ਆ ਬਾਈਆਂ ਨੂੰ, ਅੱਗੇ ਲਾਈਟਾਂ ਜਿਹੜੀਆਂ ਘੱਟ ਲੱਗਦੀਆਂ ਹੁੰਦੀਆਂ ਨੇ ਗੱਡੀ ਦੀਆਂ। ਤੇ ਅੱਜ ਆਪਾਂ ਇਹਦੇ ਵਿੱਚ Relay ਦੀ ਫਿਟਿੰਗ ਕਰਨ ਲੱਗੇ ਹਾਂ। ਕਿਵੇਂ ਕਿਵੇਂ ਪ੍ਰੋਪਰ ਜਿਹੜੀ ਆਪਾਂ ਇਹਦੀ ਫਿਟਿੰਗ ਕਰਾਂਗੇ, Relay ਲਾਵਾਂਗੇ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਟਾਈਮ ਜਿਹੜੀਆਂ ਇਹਦੇ ਵਿੱਚ ਟਿਊਬਾਂ ਨੇ ਜੀ, ਉਹ 60 55 ਵਾਲੀਆਂ ਪਾਈਆਂ ਹੋਈਆਂ ਨੇ। ਜੇ ਆਪਾਂ 60 55 ਵਾਲੀ ਟਿਊਬ ਤੇ ਸਿਰਫ ਸਿੱਧੀ Relay ਦੀ ਫਿਟਿੰਗ ਕਰਾਂਗੇ ਤਾਂ ਉਹ ਕਾਮਯਾਬ ਨਹੀਂ ਹੋਣੀ, ਕਿਉਂਕਿ ਜੇ ਅਗਰ ਤੁਸੀਂ Relay ਕਾਰ ਦੇ ਵਿੱਚ ਲਗਵਾ ਰਹੇ ਹੋ ਤਾਂ ਤੁਹਾਨੂੰ ਜਿਹੜੀਆਂ ਉਹਦੀਆਂ ਟਿਊਬਾਂ ਉਹ ਵੀ ਵੱਡੀਆਂ ਪਾਉਣੀਆਂ ਪੈਣਗੀਆਂ। ਜਾਂ ਤਾਂ 90 100 ਦੀਆਂ ਯੂਜ਼ ਕਰ ਸਕਦੇ ਆ, ਜਾਂ 100 ਜਾਂ 120 ਦੀਆਂ, ਇਹ ਦੋਨੇ ਅੱਡੋ ਅੱਡ ਆਉਂਦੀਆਂ ਨੇ ਜੀ। ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਜਿਹੜੀ ਇਹਦੇ ਵਿੱਚ Relay ਲਾਉਣ ਲੱਗੇ ਆ, 650 ਰੁਪਏ ਦੀ Relay ਹੈ ਜੀ। ਇਹ Relay ਆਪਣੇ ਕੋਲ ਆ ਚੁੱਕੀ ਹੈ। ਸਾਰੀ Relay ਦੀ ਆਪਾਂ ਕਿਵੇਂ ਫਿਟਿੰਗ ਕਰਾਂਗੇ, ਬਹੁਤ ਹੀ ਸੌਖੇ ਤਰੀਕੇ ਨਾਲ ਕਰਾਂਗੇ ਤੇ ਸਾਰੇ ਭਰਾਵਾਂ ਨੂੰ ਆਪਾਂ ਚੈੱਕ ਕਰਵਾਵਾਂਗੇ। ਇਹ ਵਾਲੀ ਪੂਰੀ ਦੀ ਪੂਰੀ ਜਿਹੜੀ ਵਾਇਰਿੰਗ ਹੈ ਜੀ ਇਹਦੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਨਜਾਇਜ਼ ਸੌਖੀ ਜਿਹੜੀ Relay ਲੱਗ ਜਾਂਦੀ ਹੈ। ਕਈ ਵਾਰ ਵੀਰ ਜੇ Relay ਲਗਵਾਉਣਾ ਵੀ ਚਾਹੁੰਦੇ ਆ, ਉਹਨਾਂ ਕੋਲ ਟਾਈਮ ਹੈ ਨਹੀਂ, ਤਾਂ ਤੁਸੀਂ ਆਪਣੇ ਘਰੇ ਵੀ ਇਹ Relay ਲਾ ਸਕਦੇ ਹੋ। ਇੰਨੇ ਸੌਖੇ ਤਰੀਕੇ ਨਾਲ ਜਿਹੜੀ ਆਪਾਂ ਇਹ Relay ਦੱਸਾਂਗੇ ਵੀ ਤੁਸੀਂ ਲਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਵਾਇਰਿੰਗ ਨੂੰ ਸਾਰੀ ਨੂੰ ਖੋਲ੍ਹ ਕੇ ਜੀ ਚੈੱਕ ਕਰਵਾਵਾਂਗੇ ਪੂਰੀ ਦੀ ਪੂਰੀ। ਲਓ ਜੀ, ਹੁਣ ਇਹ Relay ਖੁੱਲ੍ਹ ਚੁੱਕੀ ਹੈ। ਮੈਂ ਇੱਕ ਵਾਰੀ ਭਰਾਵਾਂ ਨੂੰ ਪਹਿਲਾਂ ਸਮਝਾ ਦਿੰਦਾ ਸਾਰੀ ਇਹਦੀ ਡਾਇਗਰਾਮ ਜਿਹੜੀ ਹੁੰਦੀ ਹੈ, ਬਾਕੀ ਇਹਦੇ ਡੱਬੇ ਤੇ ਵੀ ਲਿਖੀ ਹੁੰਦੀ ਹੈ। ਮੈਂ ਤੁਹਾਨੂੰ ਜਮਾਂ ਸੌਖੇ ਤਰੀਕੇ ਨਾਲ ਦੱਸੂੰਗਾ ਵੀ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ। ਲਓ ਜੀ, ਇਹ Relay ਪੂਰੀ ਦੀ ਪੂਰੀ ਜਿਹੜੀ ਖੁੱਲ੍ਹ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੀ ਤਾਂ ਇਹਦੇ ਵਿੱਚ ਸਭ ਤੋਂ ਲੰਬੀ ਤਾਰ ਹੋਊਗੀ ਜੀ, ਬਿਲਕੁਲ ਹੀ ਜਿਹੜਾ ਸੌਖੇ ਤਰੀਕੇ ਨਾਲ ਸਮਝਾਵਾਂਗੇ, ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਲੰਬੀ ਤਾਰ ਜਿਹੜੀ ਜਾਊਗੀ ਜੀ ਖੱਬੇ ਵਾਲੀ ਲਾਈਟ ਦੇ ਵਿੱਚ। ਇਹ ਆਪਣੇ ਕੋਲ ਦੋ ਗ੍ਰਿਪ ਰਹਿ ਗਏ ਜੀ ਜਿਹੜੇ ਨਾਲ ਤੁਹਾਨੂੰ ਮੈਂ ਭਰਾਵਾਂ ਨੂੰ ਡਾਇਗਰਾਮ ਪ੍ਰੋਪਰ ਸਮਝਾਉਂਗਾ। ਤੁਸੀਂ ਸਾਹਮਣੇ ਆਪਣੇ ਕੋਲ ਗ੍ਰਿਪ ਦੇਖ ਸਕਦੇ ਹੋ ਜੀ, ਜਿਹੜੇ ਤਾਂ ਇਹ ਵਾਲੇ ਗ੍ਰਿਪ ਨੇ ਇਹ ਤਾਂ ਲਾਈਟਾਂ ਦੇ ਵਿੱਚ ਸਿੱਧੇ ਫਸ ਜਾਣਗੇ, ਤੇ ਇਹਦੇ ਵਿੱਚ ਇੱਕ ਹੀ ਤੁਹਾਨੂੰ ਰੈੱਡ ਕਲਰ ਦੀ ਤਾਰ ਮਿਲੂਗੀ ਜਿਹੜੀ ਕਿ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਰੈੱਡ ਕਲਰ ਦੀ ਤਾਰ ਤੁਸੀਂ ਬੈਟਰੀ ਦੇ ਪੋਜ਼ਿਟਿਵ ਤੇ ਲਗਾਉਣੀ ਹੈ ਤੇ ਇੱਥੇ ਇਹ ਵਾਲੀ Relay ਜਿਹੜੀ ਫਿੱਟ ਕਰ ਦੇਣੀ ਹੈ। ਲਓ ਜੀ, ਹੁਣ ਆਪਾਂ Relay fit ਕਰਤੀ ਇਹਦੇ ਵਿੱਚ। ਹੁਣ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਲਾ ਕੇ ਦਿਖਾ ਦਿੰਦਾ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੀ ਜਿਹੜੀ ਹੈਡਲਾਈਟ ਦੀਆਂ ਟਿਊਬਾਂ ਕੱਢਾਂਗੇ ਜੀ। ਲਓ ਜੀ, ਸਭ ਤੋਂ ਪਹਿਲਾਂ ਸਾਰੇ ਭਰਾ ਤੁਸੀਂ ਗੱਡੀ ਦੀਆਂ ਹੈਡਲਾਈਟਾਂ ਦੀਆਂ ਟਿਊਬਾਂ ਚੈੱਕ ਕਰ ਸਕਦੇ ਹੋ। ਇਹਦੇ ਉੱਤੇ ਜਿਹੜਾ ਇਹਦਾ ਲਿਖਿਆ ਹੋਇਆ ਜੀ ਵੀ ਕਿੰਨੇ ਨੰਬਰ ਦੀ ਟਿਊਬਾਂ ਨੇ, ਇਹ ਹੈਗੀਆਂ 60 55, ਠੀਕ ਹੈ ਜੀ। ਇਹ ਵਾਲੀਆਂ ਟਿਊਬਾਂ ਆਪਾਂ ਰੱਖਾਂਗੇ ਸਾਈਡ ਤੇ, ਤੇ ਆਪਣੇ ਕੋਲ ਟਿਊਬਾਂ ਨਵੀਆਂ ਆ ਚੁੱਕੀਆਂ ਨੇ ਇਹਦੇ ਵਿੱਚ ਜਿਹੜੀਆਂ ਆਪਾਂ ਯੂਜ਼ ਕਰਨੀਆਂ ਨੇ। ਇਹ ਵਾਲੀ Relay ਸਾਈਡ ਤੇ ਰੱਖ ਕੇ ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਟਾਈਮ 90 ਤੇ 100 ਵਾਲੀ ਯੂਜ਼ ਕਰਨੀ ਹੈ। ਬਿਲਕੁਲ ਸੌਖੇ ਤਰੀਕੇ ਨਾਲ ਅੱਜ ਭਰਾਵਾਂ ਨੂੰ ਆਪਾਂ Relay ਲਾਉਣੀ ਸਿਖਾਵਾਂਗੇ ਗੱਡੀ ਦੇ ਵਿੱਚ।
ਲਓ ਜੀ, ਜਿਹੜੀ ਆਪਾਂ ਟਿਊਬ ਦੀ ਫਿਟਿੰਗ ਕਰ ਦਿੱਤੀ ਹੈ ਜੀ। ਜਿੱਥੋਂ ਆਪਾਂ ਉਹ ਟਿਊਬ ਦਾ ਗ੍ਰਿਪ ਕੱਢਿਆ ਹੈਗਾ, ਜਿਹੜਾ ਇਹਦੇ ਉੱਤੇ ਗ੍ਰਿਪ ਲੱਗਿਆ ਹੁੰਦਾ, ਉਹਦੀ ਜਗ੍ਹਾ ਦੇ ਉੱਤੇ ਆਪਾਂ ਇਹ ਵਾਲਾ ਗ੍ਰਿਪ ਪਾ ਦੇਣਾ। ਲਓ ਜੀ, ਜਿੱਥੋਂ ਆਪਾਂ ਉਹ ਗ੍ਰਿਪ ਕੱਢਿਆ ਸੀਗਾ, ਉਹ ਆਪਾਂ ਕੱਢ ਕੇ ਰੱਖ ਦੇਣਾ ਸਾਈਡ ਤੇ। ਇੱਕ ਇਹਦੇ ਨਾਲ ਅਰਥ ਹੁੰਦਾ ਹੈਗਾ, ਇਹਨੂੰ ਤੁਸੀਂ ਕਿਤੇ ਵੀ ਲਾਈਟ ਦੇ ਕੋਲੇ ਲਗਾ ਦੇਣਾ, ਠੀਕ ਹੈ ਜੀ। ਇਹ ਵਾਲੀ Relay ਆ ਗਈ ਸਾਈਡ ਤੇ ਬਿਲਕੁਲ। ਹੁਣ ਆ ਗਈ ਜੀ ਬੈਟਰੀ ਵਾਲੀ ਸਾਈਡ ਤੋਂ। ਬੈਟਰੀ ਵਾਲੀ ਸਾਈਡ ਤੋਂ ਵੀ ਉਸ ਤੋਂ ਜ਼ਿਆਦਾ ਸੌਖਾ ਹੈ, ਬਿਲਕੁਲ ਸੌਖੇ ਤਰੀਕੇ ਨਾਲ ਦੱਸ ਰਿਹਾ ਭਰਾਵਾਂ ਨੂੰ। ਜਿਹੜੀ ਆਪਾਂ ਇਸ ਸਾਈਡ ਤੋਂ ਵਾਇਰਿੰਗ ਕੱਢੀ ਹੈ, ਇਹ ਵੀ ਤੁਹਾਨੂੰ ਮੈਂ ਦੱਸਦਾ ਕਿਸ ਤਰ੍ਹਾਂ ਲਗਾਉਣੀ ਹੈ। ਇਸ ਸਾਈਡ ਤੋਂ ਵੀ ਆਪਾਂ ਕੱਢੀਆਂ ਇਹਦੀਆਂ ਟਿਊਬਾਂ ਸਭ ਤੋਂ ਪਹਿਲਾਂ। ਲਓ ਜੀ, ਇਹ ਵੀ ਆਪਾਂ ਟਿਊਬ ਇਹਦੀ ਰਿਪਲੇਸਮੈਂਟ ਕਰਾਂਗੇ। ਇਹਦੇ ਵਿੱਚ ਵੀ ਆਪਾਂ ਸੇਮ ਟਿਊਬ ਲਾਵਾਂਗੇ। ਜਿੱਥੋਂ ਹੁਣ ਆਪਾਂ ਤੁਸੀਂ ਸਾਹਮਣੇ ਤੁਹਾਨੂੰ ਗ੍ਰਿਪ ਦਿਖ ਰਿਹਾ ਹੋਣਾ ਛੋਟਾ ਜਿਹਾ ਇੱਕ, ਇਹਨੂੰ ਆਪਾਂ ਸਾਈਡ ਤੇ ਰੱਖ ਦਿਆਂਗੇ, ਠੀਕ ਹੈ ਜੀ। ਇਹ ਯੈਲੋ ਵਾਲਾ ਗ੍ਰਿਪ ਹੈ ਜਿਹੜਾ, ਸੰਤਰੀ ਕਲਰ ਦਾ ਜਿਹੜਾ ਗ੍ਰਿਪ ਹੈ ਜੀ, ਇਹਦੇ ਵਿੱਚ ਜਿੱਥੇ ਆਪਾਂ ਟਿਊਬ ਲੱਗਦੀ ਹੈ, ਇਹਨੂੰ ਲਾਵਾਂਗੇ ਉੱਥੇ ਜਗ੍ਹਾ ਤੇ। ਲਓ ਜੀ, ਉਹਨੂੰ ਆਪਾਂ ਲਗਾ ਦਿੱਤਾ ਹੈ। ਤੇ ਜਿਹੜਾ ਗ੍ਰਿਪ ਮੈਂ ਭਰਾਵਾਂ ਨੂੰ ਉੱਤੇ Relay ਦੇ ਵਿੱਚ ਅਲੱਗ ਦੱਸਿਆ ਸੀ, ਸਾਰੀ ਸਪਲਾਈ ਉਹਦੀ ਇਹ ਵਾਲੇ ਗ੍ਰਿਪ ਤੋਂ ਜਾਣੀ ਹੈ। ਇਹ ਵਾਲਾ ਗ੍ਰਿਪ ਜਿਹੜਾ ਆਪਾਂ ਪਾ ਦਿਆਂਗੇ, ਜਿਹੜਾ ਕਿ ਹੈਡਲਾਈਟ ਦੇ ਵਿੱਚੋਂ ਗ੍ਰਿਪ ਕੱਢਿਆ ਸੀ ਪਹਿਲਾਂ ਵਾਲਾ, ਉਹਦੇ 'ਚ। ਲਓ, ਸਿਰਫ ਇੰਨਾ ਹੀ ਕੰਮ ਹੈ। ਜਿਹੜੇ ਅਰਥ ਨੇ ਜੀ, ਨਾਲ ਤੁਹਾਨੂੰ ਦੋ ਅਰਥ ਮਿਲਣਗੇ, ਉਹਨਾਂ ਨੂੰ ਤੁਸੀਂ ਲਾਈਟ ਦੇ ਵਿੱਚ ਲਾ ਦਿਓ। ਤੇ ਇੱਕ ਕੰਮ ਰਹਿ ਜਾਂਦਾ ਲਾਸਟ ਤੇ, ਸਿਰਫ ਬੈਟਰੀ ਨੂੰ ਪੋਜ਼ਿਟਿਵ ਤੇ ਲਗਾਉਣਾ। ਉਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ, ਹੈਡਲਾਈਟਾਂ ਤੁਹਾਡੀਆਂ ਪ੍ਰੋਪਰ ਚੱਲਣਗੀਆਂ। ਇੱਕ ਵਾਰ ਮੈਂ ਭਰਾਵਾਂ ਨੂੰ ਕੈਮਰਾ ਕੋਲ ਲਿਆ ਕੇ ਦਿਖਾ ਦੇਣਾ ਵੀ ਕਿਸ ਤਰ੍ਹਾਂ ਦੀ ਜਿਹੜੀ ਆਪਾਂ ਫਿਟਿੰਗ ਕਰ ਰਹੇ ਹਾਂ। ਤੁਹਾਨੂੰ ਕਲੋਜ਼ ਲਿਆ ਕੇ ਦਿਖਾਉਣਾ ਸਾਰੇ ਭਰਾਵਾਂ ਨੂੰ। ਸਭ ਤੋਂ ਪਹਿਲਾਂ ਤੁਸੀਂ Relay ਚੈੱਕ ਕਰ ਸਕਦੇ ਹੋ ਵੀ ਇਸ ਤਰ੍ਹਾਂ ਦੀ ਕੁਝ Relay ਆ ਗਈ ਜੀ। ਇਹ ਵਾਲਾ ਜਿਹੜਾ ਪਲੱਸ ਤੇ ਲਾਵਾਂਗੇ ਆਪਾਂ ਰੈੱਡ ਕਲਰ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਇਹਦੇ ਵਿੱਚ Relay ਵਿੱਚ ਤਾਰ ਆਈ ਹੈ ਜੀ, ਉਹ ਇਧਰ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਸਿੱਧੀ ਇਹਦੇ ਵਿੱਚ ਲਾਤੀ। ਤੇ ਜਿਹੜੀ ਮੇਨ ਹੈਡਲਾਈਟਾਂ ਦੀ ਆਉਂਦੀ ਸੀ ਵਾਇਰਿੰਗ, ਲਾਈਟ ਤੇ ਲੱਗਦੀ ਸੀ ਪਹਿਲਾਂ, ਉਹਨੂੰ ਕੱਢ ਕੇ ਆਪਾਂ ਇਹ ਗ੍ਰਿਪ ਦੇ ਵਿੱਚ ਪਾਤਾ। ਉਸ ਤੋਂ ਬਾਅਦ ਇਹ ਸਾਰੀ ਵਾਇਰਿੰਗ ਇਸ ਸਾਈਡ ਤੇ ਚਲੀ ਜਾਂਦੀ ਹੈ। ਇਧਰੋਂ ਵੀ ਉਹਦੇ ਵਿੱਚ ਗ੍ਰਿਪ ਪੈ ਗਿਆ ਜੀ। ਤੇ ਜਿਹੜਾ ਇਹ ਵਾਲੇ ਅਰਥ ਨੇ, ਇਹ ਵਾਲਾ ਅਰਥ ਤੁਸੀਂ ਜਾਂ ਤਾਂ ਇੱਥੇ ਲਗਾ ਸਕਦੇ ਹੋ ਤੇ ਜਾਂ ਇਹਨੂੰ ਇਹ ਜਗ੍ਹਾ ਤੇ ਲਗਾ ਸਕਦੇ ਹੋ, ਠੀਕ ਹੈ ਜੀ। ਇਹਨੂੰ ਬਾਡੀ ਅਰਥ ਚਾਹੀਦਾ ਹੁੰਦਾ, ਇਹਨੂੰ ਆਪਾਂ ਇੱਥੇ ਲਗਾਵਾਂਗੇ ਤੇ ਜਿਹੜਾ ਇਸ ਸਾਈਡ ਤੇ ਅਰਥ ਹੈ, ਉਹਨੂੰ ਵੀ ਆਪਾਂ ਇਹਦੇ ਨਾਲ ਲਗਵਾਵਾਂਗੇ, ਠੀਕ ਹੈ ਜੀ। ਇੱਕ ਵਾਰੀ ਮੈਂ ਸਾਰੇ ਅਰਥਾਂ ਦੀ ਫਿਟਿੰਗ ਇੱਥੇ ਪ੍ਰੋਪਰ ਕਰਦਾ ਤੇ ਭਰਾਵਾਂ ਨੂੰ ਆਪਾਂ ਲਾਈਟਾਂ ਚੈੱਕ ਕਰਵਾਵਾਂਗੇ ਚਲਾ ਕੇ।
ਲਓ ਜੀ, ਫਾਈਨਲੀ ਫਿਟਿੰਗ ਜਿਹੜੀ Relay ਦੀ ਹੋ ਚੁੱਕੀ ਆ। ਕਿਸ ਤਰ੍ਹਾਂ ਨਾਲ ਫਿਟਿੰਗ ਕੀਤੀ ਹੈ, ਭਰਾਵਾਂ ਨੂੰ ਦਿਖਾ ਦਿੰਦੇ ਇੱਕ ਵਾਰ। ਜਿਹੜੇ ਤਾਂ ਆਪਾਂ ਅਰਥ ਦੱਸੇ ਸੀਗੇ ਜੀ, ਉਹ ਤਾਂ ਆਪਾਂ ਸਾਹਮਣੇ ਲਗਾਏ ਨੇ ਔਰ ਗ੍ਰਿਪ ਇੱਥੇ ਪ੍ਰੋਪਰਲੀ ਜਿਹੜਾ ਇਸ ਟਾਈਮ ਪੈ ਚੁੱਕਿਆ, ਠੀਕ ਹੈ ਜੀ। ਔਰ ਇਹਨੂੰ ਸਾਈਡ ਦੀ ਆਪਾਂ ਕੱਢਿਆ ਜਿਹੜੀ ਵੀ ਵਾਇਰਿੰਗ ਹੁੰਦੀ ਹੈ, ਤੇ Relay ਦੀ ਫਿਟਿੰਗ ਕੀਤੀ ਹੈ ਆਪਾਂ ਬਿਲਕੁਲ ਸਾਹਮਣੇ ਜਿਹੜਾ ਵੀ ਪਿੱਲਰ ਬਣਿਆ ਹੁੰਦਾ ਗੋਡੇ ਕੋਲ, ਠੀਕ ਹੈ ਜੀ। ਇਹ ਵਾਲੇ ਗ੍ਰਿਪ ਵੀ ਇਹਦੇ ਵਿੱਚ ਪੈ ਚੁੱਕੇ ਨੇ। ਜਿਹੜੀ ਮੈਂ ਮੇਨ ਗੱਡੀ ਦੱਸੀ ਸੀ ਇੱਕ ਰੈੱਡ ਕਲਰ ਦੀ ਤਾਰ, ਉਹ ਇਹਦੀ ਪੋਜ਼ਿਟਿਵ ਤੇ ਲੱਗ ਗਈ ਜੀ। ਤੇ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਜੇ, ਲੈਫਟ ਸਾਈਡ ਦਾ ਅਰਥ ਸੀਗਾ ਜੀ, ਉਹ ਆਪਾਂ ਇਸ ਜਗ੍ਹਾ ਤੇ ਲਗਾਇਆ। ਹੁਣ ਆਪਾਂ ਇਹਦੀਆਂ ਇੱਕ ਵਾਰੀ ਲਾਈਟਸ ਜਿਹੜੀਆਂ ਚਲਾ ਕੇ ਚੈੱਕ ਕਰਦੇ ਹਾਂ। ਇੱਕ ਵਾਰੀ ਆਪਾਂ ਇਹਦੀਆਂ ਹੁਣ ਲਾਈਟਾਂ ਗੱਡੀ ਦੀਆਂ ਔਨ ਕਰਕੇ ਦਿਖਾਉਂਦੇ ਹਾਂ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਗੱਡੀ ਦੀਆਂ ਪ੍ਰੋਪਰਲੀ ਲਾਈਟਾਂ ਜਿਹੜੀਆਂ ਚੱਲ ਪਈਆਂ ਜੀ, ਹਾਈ ਬੀਮ ਤੇ ਲੋ ਬੀਮ। ਇੱਕ ਵਾਰ ਤੁਹਾਨੂੰ ਮੈਂ ਅੰਦਰਲੀ ਸਾਈਡ ਕਰਕੇ ਦਿਖਾ ਦਿੰਦਾ ਇਹਦਾ ਚਾਨਣ ਕਿਸ ਜਗ੍ਹਾ ਤੱਕ ਪੈ ਰਿਹਾ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਬਾਕੀ ਦਿਨ ਦੇ ਵਿੱਚ ਵੀ ਹੁਣ ਇੰਨਾ ਚਾਨਣ ਕਰ ਰਹੀਆਂ ਨੇ ਲਾਈਟਾਂ। ਬਾਕੀ ਜਿਹੜੀ ਵੀ ਆਪਾਂ ਇਹ ਲਾਈਟਾਂ ਦੀ ਇਨਫੋਰਮੇਸ਼ਨ ਦਿੱਤੀ ਹੈ ਜੀ। ਲਓ ਜੀ, ਗੱਡੀ ਦੇ ਵਿੱਚ ਫਾਈਨਲੀ ਜਿਹੜੀ ਲਾਈਟਾਂ ਦੀ ਫਿਟਿੰਗ ਹੋ ਚੁੱਕੀ ਹੈ। ਜਿਹੜੀ ਵੀ ਆਪਾਂ Relay ਲਗਾਈ ਹੈ ਗੱਡੀ ਦੇ ਵਿੱਚ, ਪ੍ਰੋਪਰਲੀ ਇਸ ਟਾਈਮ ਲਗਾ ਚੁੱਕੇ ਹਾਂ ਜੀ। ਉਮੀਦ ਹੈ ਸਾਰੇ ਭਰਾਵਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਿਓ ਫੋਲੋ, GS motor Talwandi Sabo ਜੀ। ਤੇ ਇਦਾਂ ਦੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੁਣ ਆਪਣੇ ਪੇਜ ਤੇ ਕਾਫੀ ਆਇਆ ਕਰਨਗੀਆਂ। ਸੋ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰ ਦੇ ਵਿੱਚ ਪ੍ਰੋਬਲਮ ਆਉਂਦੀ, ਤਾਂ ਵੀ ਤੁਸੀਂ ਆਪਣੇ ਨਾਲ ਡਿਸਕਸ ਕਰ ਸਕਦੇ ਹੋ, ਮੈਨੂੰ ਪੁੱਛ ਸਕਦੇ ਹੋ ਫਾਲਟ ਵਗੈਰਾ। ਸੋ ਇਹ ਤਾਂ ਆਪਾਂ ਗੱਡੀ ਵਿੱਚ Relay ਲਗਾਈ ਹੈ ਜੀ। ਆਪਣਾ ਕੰਮ ਹੈਗਾ ਮਕੈਨੀਕਲ ਦਾ, ਕਾਰ ਏਸੀ ਤੋਂ ਲੈ ਕੇ A to Z ਕੰਮ ਹੈ ਜੀ। ਸੋ ਉਮੀਦ ਹੈ ਸਾਰੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਆਪਣਾ ਪੇਜ ਕਰ ਲਿਓ ਫੋਲੋ, GS motor Talwandi Sabo. ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।